ਪੀਆਰਟੀਸੀ ਅਤੇ ਪਨਬੱਸ ਦੇ ਕੱਚੇ ਮੁਲਾਜ਼ਮਾਂ ਨੇ ਸੰਗਰੂਰ ਦੇ ਬੱਸ ਸਟੈਂਡ ਦੇ ਬਾਹਰ ਧਰਨਾ ਦਿੱਤਾ। ਉਹਨਾਂ ਦਾ ਇਲਜ਼ਾਮ ਸੀ ਕਿ ਅਸੀਂ ਅੱਜ ਸਿਰਫ ਗੇਟ ਰੈਲੀ ਕਰਨੀ ਸੀ, ਜਿਸ ਕਾਰਨ ਪੁਲਿਸ ਮੁਲਾਜ਼ਮਾਂ ਨੇ ਸਾਡੇ ਆਗੂਆਂ ਨੂੰ ਸਵੇਰ ਤੋਂ ਹੀ ਉਹਨਾਂ ਦੇ ਘਰਾਂ ਵਿੱਚੋਂ ਚੁੱਕ ਲਿਆ ਤੇ ਜਦੋਂ ਅਸੀਂ ਇੱਥੇ ਸਵੇਰੇ ਆ ਕੇ ਰੈਲੀ ਦੀ ਤਿਆਰੀ ਕਰ ਰਹੇ ਹਾਂ ਤਾਂ ਸਾਡੇ ਮੁਲਾਜ਼ਮਾਂ ਨੂੰ ਇੱਥੋਂ ਵੀ ਪੁਲਿਸ ਮੁਲਾਜ਼ਮਾਂ ਨੇ ਅਰੈਸਟ ਕਰ ਲਿਆ, ਜਿਸ ਕਾਰਨ ਅੱਜ ਪੀਆਰਟੀਸੀ ਦੇ ਅਤੇ ਪਨਬੱਸ ਦੇ ਕੱਚੇ ਮੁਲਾਜ਼ਮਾਂ ਨੇ ਆਪਣੇ ਉੱਪਰ ਪੈਟਰੋਲ ਛਿੜਕ ਲਿਆ ਤੇ ਬੋਤਲਾਂ ਦੇ ਵਿੱਚ ਪੈਟਰੋਲ ਭਰ ਕੇ ਹੱਥਾਂ ਵਿੱਚ ਫੜ ਲਿਆ ਤੇ ਕਿਹਾ ਕਿ ਜੇ ਸਾਨੂੰ ਪੁਲਿਸ ਇੱਥੋਂ ਵੀ ਧੱਕੇ ਦੇ ਨਾਲ ਚੁੱਕੇਗੀ ਤਾਂ ਅਸੀਂ ਆਪਣੇ ਆਪ ਨੂੰ ਅੱਗ ਲਗਾ ਲਵਾਂਗੇ ਅਤੇ ਜਿਹੜਾ ਮੁਲਾਜ਼ਮ ਸਾਡੇ ਨਾਲ ਧੱਕਾ ਮੁੱਕੀ ਕਰਨ ਦੀ ਕੋਸ਼ਿਸ਼ ਕਰੇਗਾ, ਅਸੀਂ ਉਸ ਨੂੰ ਵੀ ਜੱਫੀ ਪਾ ਲਵਾਂਗੇ ਤਾਂ ਕਿ ਅਸੀਂ ਦੋਨੋਂ ਹੀ ਉਸ ਅੱਗ ਦੇ ਨਾਲ ਜਲ ਜਾਈਏ। ਉਹਨਾਂ ਇਹ ਵੀ ਕਿਹਾ ਹੈ ਕਿ ਅਸੀਂ ਇਹ ਧਰਨਾ ਇਸ ਲਈ ਲਗਾਇਆ ਸੀ ਕਿ ਪੰਜਾਬ ਸਰਕਾਰ ਅੱਜ ਕਿਲੋਮੀਟਰ ਗੱਡੀਆਂ ਦਾ ਟੈਂਡਰ ਖੋਲ੍ਹਣ ਜਾ ਰਹੀ ਸੀ, ਜਿਸ ਕਾਰਨ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਨਾ ਸੀ, ਲੇਕਿਨ ਜੋ ਇਹ ਧਰਨਾ ਲੱਗਿਆ, ਜੋ ਜਾਮ ਲੱਗਿਆ, ਜਿਸ ਕਾਰਨ ਸਵਾਰੀਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਅਸੀਂ ਇਹ ਸੰਘਰਸ਼ ਉਦੋਂ ਤੱਕ ਕਰਦੇ ਰਹਾਂਗੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ। ਉਹਨਾਂ ਕਿਹਾ ਕਿ ਸਾਡੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਜਦ ਤੱਕ ਨਹੀਂ ਕੀਤਾ ਜਾਂਦਾ, ਉੱਥੇ ਹੀ ਇਹਨਾਂ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ, ਦੱਸ ਦਈਏ ਕਿ ਵੱਡੇ ਅਫਸਰ ਮੌਜੂਦ ਰਹੇ।
ਬਿਲਕੁਲ ਜੀ, ਮੈਂ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਵੀ ਪਹਿਲਾਂ ਵੀ ਚਾਰ ਸਾਲ ਹੋ ਗਏ ਸਰਕਾਰ ਨਾਲ ਸਾਨੂੰ ਪੰਜਾਹ ਤੋਂ ਵੱਧ ਮੀਟਿੰਗਾਂ ਹੋ ਚੁੱਕੀਆਂ ਨੇ, ਕਿਉਂਕਿ ਸਾਡੇ ਹੱਕੀ ਮੰਗਾਂ ਨੇ। ਬਾਕੀ ਅੱਜ ਤੁਹਾਨੂੰ ਦੱਸਣਾ ਚਾਹੁੰਦਾ, ਇਹ ਕਿਲੋਮੀਟਰ ਦੇ ਟੈਂਡਰ ਖੁੱਲ੍ਹਣ ਦੇ ਸੰਬੰਧ ਦੇ ਵਿੱਚ ਧਰਨਾ ਲੱਗਿਆ, ਜਦ ਕਿ ਜਥੇਬੰਦੀ ਦਾ ਕੋਈ ਪ੍ਰੋਗਰਾਮ ਨਹੀਂ ਸੀ ਇਦਾਂ ਦਾ। ਅੱਜ ਸਿਰਫ ਗੇਟ ਰੈਲੀਆਂ, ਗਿਆਰਾਂ ਵਜੇ ਤੋਂ ਇੱਕ ਵਜੇ ਤੱਕ ਗੇਟ ਰੈਲੀਆਂ ਦਾ ਹੀ ਪ੍ਰੋਗਰਾਮ ਸੀ, ਜਦ ਕਿ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਸਾਡੇ ਆਗੂਆਂ ਨਾਲ ਨਜਾਇਜ਼ ਧੱਕਾ ਕਰਕੇ ਸਵੇਰ ਚਾਰ ਵਜੇ ਜਾਂ ਰਾਤੀ ਬੰਦੇ ਨੂੰ ਅਰੈਸਟ ਕੀਤਾ ਗਿਆ, ਤਾਂ ਹੀ ਸਾਡੇ ਵੱਲੋਂ ਅੱਜ ਇਹ ਪ੍ਰੋਟੈਸਟ ਕਰਕੇ ਰੋਡ ਬੰਦ ਕੀਤਾ ਗਿਆ।
ਕਦੋਂ ਕਿੱਥੇ ਅਰੈਸਟ ਕੀਤੇ ਗਏ ਜੀ?
ਆਪਾਂ ਘਰਾਂ ਵਿੱਚ ਹੀ, ਪਿੰਡਾਂ ਵਿੱਚ ਜਾ ਕੇ ਜੋ ਸਾਡੇ ਸੀਨੀਅਰ ਆਗੂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਅੱਜ ਸਵੇਰੇ ਸ਼ਾਂਤਮਈ ਪ੍ਰੋਟੈਸਟ ਸੀਗਾ ਜੀ?
ਹਾਂਜੀ ਹਾਂ, ਅੱਜ ਬਿਲਕੁਲ ਕੋਈ ਪੀਆਰਟੀ ਪੀਆਰਟੀਸੀ ਦੇ ਵਿੱਚ ਕੋਈ ਬਲੌਕ ਕਰਨ ਦਾ, ਕੋਈ ਹੜਤਾਲ ਦਾ ਕੋਈ ਪ੍ਰੋਗਰਾਮ ਸੀ। ਗਿਆਰਾਂ ਵਜੇ ਤੋਂ ਇੱਕ ਵਜੇ ਤੱਕ ਸ਼ਾਂਤੀਪੂਰਵਕ ਰੋਡ ਤੋਂ ਸਾਈਡ ਤੇ ਹੋ ਕੇ ਗੇਟ ਰੈਲੀਆਂ ਕਰਨ ਦਾ ਪ੍ਰੋਗਰਾਮ ਸੀ, ਜਦ ਕਿ ਇਹ ਸਾਨੂੰ ਮਜਬੂਰਨ ਰੋਡ ਤੇ ਬੈਠਣਾ ਪਿਆ, ਹੜਤਾਲ ਕਰਨੀ ਪਿਆ, ਜਦ ਕਿ ਸਾਡੇ ਆਗੂਆਂ ਨਾਲ, ਸੀਨੀਅਰ ਆਗੂਆਂ ਨਾਲ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਧੱਕਾ ਕਰਕੇ ਘਰਾਂ ਵਿੱਚੋਂ ਘਰਾਂ ਜਾ ਕੇ ਸਾਡੀਆਂ ਮਾਵਾਂ ਭੈਣਾਂ ਨੂੰ, ਸਾਡੇ ਆਗੂਆਂ ਨੂੰ ਅਰੈਸਟ ਕੀਤਾ ਗਿਆ।
ਪੈਟਰੋਲ ਦੀਆਂ ਬੋਤਲਾਂ ਤੁਸੀਂ ਫੜੀਆਂ ਨਹੀਂ?
ਬਿਲਕੁਲ ਜੀ, ਬਿਲਕੁਲ, ਅਸੀਂ ਆਪਣੇ ਅਦਾਰੇ ਨੂੰ ਬਚਾਉਣ ਵਾਸਤੇ ਬਿਲਕੁਲ ਤਤਪਰ ਹਾਂ। ਅਸੀਂ ਆਪਣੇ ਬੱਚਿਆਂ ਦਾ ਪੇਟ ਪਾਲਣ ਵਾਸਤੇ ਦਸ ਦਸ ਸਾਲ ਹੋ ਗਏ, ਪੰਦਰਾਂ ਪੰਦਰਾਂ ਸਾਲ ਹੋ ਗਏ ਅਸੀਂ ਇਸ ਅਦਾਰੇ ਵਿੱਚ ਕੰਮ ਕਰ ਰਹੇ ਹਾਂ। ਜਦ ਕਿ ਮਾਨ ਸਰਕਾਰ ਆਈ ਸੀ, ਸਾਨੂੰ ਲਾਰੇ ਲਾ ਕੇ ਲੋਟੂ ਸਰਕਾਰ ਆਈ ਸੀ ਵੀ ਤੁਹਾਨੂੰ ਰੁਜ਼ਗਾਰ ਤੁਹਾਡੇ ਪੱਕੇ ਕੀਤੇ ਜਾਣਗੇ। ਅੱਜ ਇਹ ਕਹਾੜਾ ਬਾਰ-ਬਾਰ ਸਾਡੇ ਤੇ ਕਿਲੋਮੀਟਰਾਂ ਦਾ ਕਹਾੜਾ ਲੈ ਕੇ ਆ ਰਿਹਾ, ਜਦ ਕਿ ਅਸੀਂ ਸਰਕਾਰ ਨੂੰ ਮੀਟਿੰਗਾਂ ਦੇ ਵਿੱਚ ਦੱਸ ਚੁੱਕੇ ਹਾਂ ਵੀ ਇਹ ਕਿਲੋਮੀਟਰਾਂ ਦਾ ਜੋ ਕਿਲੋਮੀਟਰ ਗੱਡੀਆਂ ਨੇ ਸਾਡੇ ਮਹਿਕਮੇ ਨੂੰ ਖੋਰਾ ਲਾ ਰਹੀਆਂ ਨੇ, ਘਾਟੇ ਦਾ ਸੌਦਾ ਨੇ। ਬਿਲਕੁਲ ਸਾਡੇ ਜੋ ਮੁਲਾਜ਼ਮ ਸਾਥੀ ਨੇ ਉਹਨਾਂ ਨੂੰ ਘਰ ਤੋਰਨ ਦਾ ਇਹ ਵਸੀਲਾ ਨੇ ਇੱਕ। ਸੋ ਮੈਂ ਦੱਸਣਾ ਚਾਹੁੰਦਾ ਵੀ ਅਸੀਂ ਪਹਿਲਾਂ ਹੀ ਮੀਟਿੰਗਾਂ ਕਰ ਚੁੱਕੇ ਹਾਂ, ਇਹ ਇਹਨਾਂ ਨੂੰ ਇਹ ਅੱਗੇ ਐਕਸਟੈਂਡ ਕਰੀ ਜਾਂਦੇ ਆ, ਤਰੀਕਾਂ ਲੈ ਕੇ ਅੱਗੇ ਐਕਸਟੈਂਡ ਕਰੀ ਜਾਂਦੇ ਆ, ਪਰ ਇਹਨੂੰ ਵਾਪਸ ਨਹੀਂ ਲੈ ਰਹੇ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, Punjab roadways PUNBUS P R T C contract worker union Sangrur depot ਤੋਂ ਸੈਕਟਰੀ ਹੈ ਜੀ ਮੈਂ।
ਅੱਜ ਤੁਸੀਂ ਧਰਨਾ ਲਗਾਇਆ, ਹੱਥ ਵਿੱਚ ਬੋਤਲਾਂ ਪੈਟਰੋਲ ਦੀਆਂ, ਕੀ ਗੱਲ ਹੈ?
ਇਹਦਾ ਕਾਰਨ ਇਹੀ ਹੈ ਜੀ ਵੀ ਬਿਲਕੁਲ ਸਾਡਾ ਅੱਜ ਕੋਈ ਵੀ ਪ੍ਰੋਗਰਾਮ ਨਹੀਂ ਸੀਗਾ ਧਰਨਾ ਲਗਾਉਣ ਦਾ ਜਾਂ ਬੱਸਾਂ ਬੰਦ ਕਰਨ ਦਾ। ਅੱਜ ਅਠਾਈ ਤਰੀਕ ਆ, ਅਠਾਈ ਤਰੀਕ ਨੂੰ ਪਨਬੱਸ ਦੇ ਵਿੱਚ ਜੋ ਕਿਲੋਮੀਟਰ ਗੱਡੀਆਂ ਨੇ ਉਹਨਾਂ ਦਾ ਟੈਂਡਰ ਖੋਲ੍ਹਿਆ ਜਾਣਾ ਸੀ, ਜਦਕਿ ਜਥੇਬੰਦੀ ਨੇ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਹੀ ਕਾਲ ਦਿੱਤੀ ਸੀ ਵੀ ਅਠਾਈ ਤਰੀਕ ਨੂੰ ਇੱਕ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਗੇਟ ਰੈਲੀਆਂ ਕੀਤੀਆਂ ਜਾਣਗੀਆਂ, ਕੋਈ ਵੀ ਸਰਵਿਸ ਨੂੰ ਪ੍ਰਭਾਵਿਤ ਨਹੀਂ ਕੀਤਾ ਜਾਊ, ਕਹਿਣ ਦਾ ਭਾਵ ਕੋਈ ਸਰਵਿਸ ਬੰਦ ਨਹੀਂ ਕੀਤੀ ਜਾਊਗੀ। ਪਰ ਅੱਜ ਮਜਬੂਰਨ ਜੋ ਸਾਡੇ ਆਗੂ ਸਾਹਿਬਾਨ ਨੇ, ਖੁਦ ਮੇਰੇ ਘਰ ਵੀ ਰਾਤ ਪੁਲਿਸ ਨੇ ਰੇਡ ਮਾਰੀ ਹੈ, ਸਾਡੇ ਆਗੂ ਸਾਹਿਬਾਨਾਂ ਨੂੰ, ਜਥੇਬੰਦੀ ਦੇ ਸੀਨੀਅਰ ਆਗੂ ਸਾਹਿਬਾਨਾਂ ਨੂੰ ਰਾਤ ਅਰੈਸਟ ਕੀਤਾ ਗਿਆ ਹੈਗਾ, ਜਿਸ ਦੇ ਵਿਰੋਧ ਦੇ ਵਿੱਚ ਅੱਜ ਪੀਆਰਟੀਸੀ ਪਨਬੱਸ ਮੁਕੰਮਲ ਅਸੀਂ ਬੱਸ ਸਟੈਂਡ ਗੱਡੀਆਂ ਰੋਡਾਂ ਤੇ ਟੇਢੀਆਂ ਕਰਕੇ ਪੈਟਰੋਲ ਦੀਆਂ ਬੋਤਲਾਂ ਹੱਥ 'ਚ ਲੈ ਕੇ ਬੰਦ ਕੀਤਾ। ਇਹ ਪੈਟਰੋਲ ਦੀਆਂ ਬੋਤਲਾਂ ਅਸੀਂ ਤਾਂ ਲਈਆਂ ਨੇ, ਜੇ ਕੋਈ ਪੁਲਿਸ ਪ੍ਰਸ਼ਾਸਨ ਸਾਡਾ ਧੱਕਾ ਕਰਦੀ ਆ, ਅਸੀਂ ਖੁਦ ਨੂੰ ਅੱਗ ਲਾ ਕੇ ਇਹਨਾਂ ਨੂੰ ਜੱਫੀਆਂ ਪਾ ਕੇ ਖੁਦ ਵੀ ਮਰਾਂਗੇ, ਨਾਲ ਪ੍ਰਸ਼ਾਸਨ ਨੂੰ ਵੀ ਮਾਰਾਂਗੇ। ਪਰ ਅਸੀਂ ਅੱਜ ਸਾਡੇ ਕਹਿ ਦਈਏ ਵੀ ਅਦਾਰੇ ਦੀ ਲੜਾਈ ਆ, ਅਦਾਰੇ ਨੂੰ ਬਚਾਉਣ ਦੀ ਲੜਾਈ ਆ। ਕਿਲੋਮੀਟਰ ਗੱਡੀਆਂ ਸਾਡੇ ਅਦਾਰੇ ਨੂੰ ਘੁਣ ਖਾਂਦੀਆਂ ਨੇ। ਵੀ ਜਿਹੜੀ ਨਿਕੰਮੀ ਸਰਕਾਰ ਆ ਭਗਵੰਤ ਮਾਨ ਦੀ, ਜੋ ਵੱਡੇ ਵੱਡੇ ਵਾਅਦੇ ਕਰਕੇ ਸਾਡੇ ਨਾਲ ਸੱਤਾ ਦੇ ਵਿੱਚ ਆਈ ਸੀ, ਚਾਰ ਸਾਲ ਹੋ ਚੁੱਕੇ ਨੇ ਅਦਾਰੇ ਦੇ ਵਿੱਚ ਇੱਕ ਵੀ ਆਪਣੀ ਮਾਲਕੀ ਵਾਲੀ ਬੱਸ ਨਵੀਂ ਪਾਈ ਨਹੀਂ ਪਾਈ। ਜੋ ਤੁਸੀਂ ਵੱਡੇ ਵੱਡੇ ਸਟੀਕਰਾਂ ਵਾਲੀਆਂ ਜੋ ਪ- ਪੈਪਸੂ ਰੋਡਵੇਜ਼ ਲਿਖਿਆ ਹੋਇਆ ਤੁਸੀਂ ਦੇਖਦੇ ਹੋ, ਸਭ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ, ਜੋ ਕਿ ਵੱਡੇ ਵੱਡੇ ਪ੍ਰਾਈਵੇਟ ਘਰਾਣਿਆਂ ਦੀਆਂ ਗੱਡੀਆਂ ਨੇ। ਪਰ ਹੁਣ ਫੇਰ ਇੱਕ ਹੋਰ ਇੱਕ ਇੱਕ ਲੜੀ ਦੇ ਹੋਰ ਤਹਿਤ ਕਿਲੋਮੀਟਰ ਗੱਡੀਆਂ ਦਾ ਜੋ ਟੈਂਡਰ ਆ ਉਹ ਸਾਡੇ ਤੇ ਲੈ ਕੇ ਆਈ ਹੈ ਸਰਕਾਰ।
ਅੱਜ ਸੰਗਰੂਰ ਤੋਂ ਤੁਹਾਡੇ ਬੰਦੇ ਕੋਈ ਅਰੈਸਟ ਕੀਤੇ ਹੈ?
ਅੱਜ ਸੰਗਰੂਰ ਤੋਂ ਸਾਡੇ ਸੂਬਾ ਆਗੂ ਨੂੰ ਤੇ ਸਾਡੇ ਘਰ ਵੀ ਅਰੈਸਟ ਪਈ ਹੈ, ਸੂਬਾ ਆਗੂ ਜੀ ਅਰੈਸਟ ਕਰੇ ਹੋਏ ਨੇ, ਸਾਡੇ ਵਾਈਸ ਸੂਬਾ ਆਗੂ ਭਵਾਨੀਗੜ੍ਹ ਅਰੈਸਟ ਕਰ ਰੱਖੇ ਨੇ। ਜਿੰਨੇ ਸਾਡੇ ਸਾਥੀਆਂ ਨੇ ਪਹਿਲੇ ਟਾਈਮ ਤੋਂ ਆ ਕੇ ਉਰੇ ਗੱਡੀਆਂ ਖੜਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਵੀ ਅਰੈਸਟ ਕੀਤਾ ਹੋਇਆ ਸਰਕਾਰ ਨੇ, ਇਹਨੇ ਪੁਲਿਸ ਪ੍ਰਸ਼ਾਸਨ ਨੇ।
ਸਮਝਦੇ ਵੀ ਇਹ ਪੈਟਰੋਲ ਗਲਤ ਹੈ ਵੀ ਇਸ ਤਰੀਕੇ ਨਾਲ ਕਿਸੇ ਦੇ?
ਸਾਹਿਬ, ਜਦੋਂ ਸਾਡੀ ਕਹਿ ਦਈਏ ਵੀ ਰੁਜ਼ਗਾਰ ਤੇ ਸਾਡੇ ਭਵਿੱਖ ਤੇ ਸਾਡੇ ਸਾਡਾ ਸਾਰਾ ਕੁਝ ਹੀ ਖਤਮ ਹੋ ਰਿਹਾ, ਫਿਰ ਸਾਡੀ ਗਲਤ ਦਾ ਗਲਤ ਸਲਤ ਕੁਝ ਨਹੀਂ ਦੇਖਦੇ। ਅਸੀਂ ਮਰ ਜਾਂਗੇ ਜਾਂ ਮਾਰਾਂਗੇ, ਸਾਡੇ ਕੋਲ ਇੱਕੋ ਹੀ ਟੀਚਾ ਹੈਗਾ, ਸਾਡੇ ਅਦਾਰੇ ਨੂੰ ਬਚਾਉਣਾ, ਆਪਣੇ ਰੁਜ਼ਗਾਰ ਨੂੰ ਬਚਾਉਣਾ, ਆਪਣੇ ਬੱਚਿਆਂ ਦੇ ਭਵਿੱਖ ਨੂੰ ਬਚਾਉਣਾ।
ਕੋਈ ਵੀ ਨਹੀਂ ਚੱਲੇਗੀ ਜੀ, ਸਾਰੀ ਬੱਸਾਂ ਬੰਦ ਨੇ।
ਫਿਲਹਾਲ ਅਸੀਂ ਟੇਢੀਆਂ ਕਰਤੀਆਂ, ਸਾਰੀਆਂ ਬੱਸਾਂ ਬੰਦ ਨੇ ਜੀ। ਸੰਗਰੂਰ ਡਿਪੂ ਦੇ ਵਿੱਚੋਂ ਕੋਈ ਵੀ ਗੱਡੀ ਨਹੀਂ ਚੱਲੂਗੀ।